Punjab to Spain T V ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸੀਐਮ ਭਗਵੰਤ ਮਾਨ ਨੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸਰਬੱਤ ਦੇ ਭਲੇ ਦੀ ਅਰਦਾਸ ਸਮਾਗਮ ਦੌਰਾਨ ਸੰਬੋਧਨ ਕਰਦਿਆਂ ਸ਼ਹਿਰ ਵਿੱਚ ਵਿਸ਼ਵ ਪੱਧਰੀ ਯੂਨੀਵਰਸਿਟੀ ਸਥਾਪਿਤ ਕਰਨ ਦਾ ਐਲਾਨ ਕੀਤਾ ਹੈ।
ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਇੱਕ ਵਰਲਡ ਕਲਾਸ ਯੂਨੀਵਰਸਿਟੀ ਇਹ ਸ਼ਹਿਰ ਦੇ ਵਿੱਚ ਸਥਾਪਿਤ ਕੀਤੀ ਜਾਊਗੀ ਜੀ, ਵਰਲਡ ਕਲਾਸ।
ਗੱਜ ਕੇ ਜੈਕਾਰਾ ਗਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਰਨੋਂ ਭਾਵੇ।
ਸਤਿ ਸ੍ਰੀ ਅਕਾਲ। ਔਰ ਯੂਨੀਵਰਸਿਟੀ ਦੇ ਵਿੱਚ ਸੰਗਤ ਨੂੰ ਪੁੱਛ-ਪੁੱਛ ਕੇ ਕਿ ਕਿਹੜੇ-ਕਿਹੜੇ ਸਬਜੈਕਟ ਰੱਖਣੇ ਨੇ, ਕੀ ਕੀ ਪੜ੍ਹਾਇਆ ਜਾਣਾ ਚਾਹੀਦਾ। ਨਹੀਂ ਤਾਂ ਅਸੀਂ ਗੁਰੂਆਂ ਦੇ ਐਮਬੀਡੀ ਗਾਈਡਾਂ 'ਚ ਲੇਖ ਹੀ ਪੜ੍ਹਦੇ ਰਹੇ ਹਾਂ ਦਸ ਨੰਬਰ ਦੇ ਬਸ, ਹੋਰ ਸਾਨੂੰ ਕੁਝ ਨਹੀਂ ਪੜ੍ਹਾਇਆ ਜੀ। ਇਹ ਤੋਂ ਬਾਅਦ ਉੱਥੇ ਚੇਅਰ ਸਥਾਪਿਤ ਹੋਵੇ, ਉੱਥੇ ਗੁਰੂਆਂ ਦੀ ਬਾਣੀ ਦਾ ਉੱਥੇ ਤਰਜਮਾ ਹੋਵੇ, ਦੁਨੀਆ ਭਰ ਦੀਆਂ ਬੋਲੀਆਂ 'ਚ ਤਰਜਮਾ ਹੋਵੇ। ਤਿੰਨੇ ਸ਼ਹਿਰਾਂ ਦੇ ਵਿੱਚ, ਅੰਮ੍ਰਿਤਸਰ ਸਾਹਿਬ ਪੂਰਾ ਸ਼ਹਿਰ, ਤਲਵੰਡੀ ਸਾਬੋ ਪੂਰਾ ਸ਼ਹਿਰ ਤੇ ਅਨੰਦਪੁਰ ਸਾਹਿਬ, ਤੁਹਾਨੂੰ ਫ੍ਰੀ ਦੇ ਵਿੱਚ ਈ ਰਿਕਸ਼ਾ ਜਾਂ ਮਿੰਨੀ ਬੱਸਾਂ ਜਾਂ ਜੋ ਵੀ ਲੋਕਲ ਸਰਵਿਸ ਚੱਲੂਗੀ, ਉਹ ਬਿਲਕੁਲ ਮੁਫਤ ਹੋਊਗੀ। ਜਿੱਥੋਂ ਮਰਜ਼ੀ ਚੜੋ, ਜਿਹੜੇ ਮਰਜ਼ੀ ਗੁਰਦੁਆਰਾ ਸਾਹਿਬ ਉਤਰੋ, ਉੱਥੋਂ ਜਿੱਥੇ ਮਰਜ਼ੀ ਜਾਣਾ, ਸਾਰੇ ਜਿਹੜਾ ਖਰਚਾ ਉਹਨਾਂ ਦਾ, ਉਹ ਜਿਹੜੇ ਈ ਰਿਕਸ਼ਿਆਂ ਦਾ ਜਾਂ ਬੱਸਾਂ ਦਾ ਜਾਂ ਉਹ ਸਰਕਾਰ ਚੱਲੂਗੀ ਜੀ। ਤੁਸੀਂ ਕੁਝ ਨਹੀਂ ਕਰਨਾ ਜੀ, ਤੁਸੀਂ ਇੱਥੇ ਆ ਜਿਓ, ਤੁਹਾਡੀ ਜੇਬ 'ਚ ਭਾਵੇਂ ਪੈਸੇ ਨਾ ਵੀ ਹੋਣ ਤਾਂ ਵੀ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬਾਂ ਦੇ ਦਰਸ਼ਨ ਹੋਣਗੇ। ਚਰਨ ਗੰਗਾ ਸਟੇਡੀਅਮ ਹੈ ਜਿੱਥੇ ਗੁਰੂ ਸਾਹਿਬ ਮਾਰਸ਼ਲ ਆਰਟ ਸਿਖਾਉਂਦੇ ਸੀ, ਗੱਤਕਾ ਤੇ ਯੁੱਧ ਦੇ ਹੋਰ ਅਭਿਆਸ ਹੁੰਦੇ ਸੀ। ਚਰਨ ਗੰਗਾ ਸਟੇਡੀਅਮ ਹੈ। ਉਹ ਸਟੇਡੀਅਮ ਇੱਕ ਪਾਸਿਓਂ ਖਾਲੀ ਜਾ ਪਿਆ, ਇੱਕ ਪਾਸੇ ਪੌੜੀਆਂ ਜੀਆਂ ਉਹਦੀਆਂ ਠੀਕ ਨਹੀਂ ਹੈਗੀਆਂ, ਕਿਸੇ ਪਾਸਿਓਂ ਸਟੇਡੀਅਮ ਲੱਗਦਾ ਹੀ ਨਹੀਂ, ਨਾ ਹੀ ਹੈ। ਸਟੇਡੀਅਮ ਤਾਂ ਅਸੀਂ ਹਰੇਕ ਪਿੰਡ 'ਚ ਜਿਹੜੇ ਤਿੰਨ ਚਾਰ ਹਜ਼ਾਰ ਸਟੇਡੀਅਮ ਦਾ ਅਨਾਉਂਸ ਕੀਤਾ ਉਹ ਤਾਂ ਪਿੰਡਾਂ 'ਚ ਵੀ ਬਣਨਗੇ, ਪਰ ਸ਼ੁਰੂਆਤ ਫਿਰ ਆਪਾਂ ਗੁਰੂ ਦਾ ਨਾਮ ਲੈ ਕੇ ਕਰਦੇ ਹਾਂ। ਪਹਿਲਾਂ ਆਗਿਆ ਗੁਰਾਂ ਦੀ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ। ਬਾਬਾ
ਗੱਜ ਕੇ ਜੈਕਾਰਾ ਗਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਰਨੋਂ ਭਾਵੇ, ਨਿਹਾਲ ਹੋ ਜਾਵੇ।
ਬਾਬਾ ਬਲਬੀਰ ਸਿੰਘ ਜੀ ਬੁੱਢਾ ਦਲ ਵਾਲੇ, ਤੁਸੀਂ ਨਕਸ਼ਾ ਬਣਾ ਦਿਓ, ਉੱਥੇ ਸਟੇਡੀਅਮ 'ਚ ਕੀ ਕੀ ਚਾਹੀਦਾ, ਕਿੱਥੇ ਤੁਸੀਂ, ਕਿਉਂਕਿ ਗੱਤਕਿਆਂ ਦੇ ਬਹੁਤ ਸਾਰੇ ਕਰਤੱਵ ਦੇਖੇ ਜਾਂਦੇ ਨੇ, ਕਈ ਵਾਰੀ ਲੋਕਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਹੋਈਆਂ ਨੇ, ਘੋੜੇ ਜਿਹੜੇ ਆ ਉਹ ਪਬਲਿਕ ਵਾਲੇ ਪਾਸੇ ਨੂੰ ਆ ਜਾਂਦੇ ਆ।
ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਨੇ ਪੰਜਾਬ ਸਰਕਾਰ ਵੱਲੋਂ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦੀ ਮਾਨਤਾ ਦੇਣ ਦੀ ਸ਼ਲਾਘਾ ਕੀਤੀ ਹੈ। ਨਾਲ ਹੀ ਉਹਨਾਂ ਨੇ ਇਸ ਨੂੰ ਨੇਪਰੇ ਚਾੜ੍ਹਨ ਲਈ ਪੰਜਾਬ ਸਰਕਾਰ ਅਤੇ ਸੰਗਤਾਂ ਨੂੰ ਵੀ ਖਾਸ ਅਪੀਲ ਕੀਤੀ।
ਦੇਖੋ, ਮੈਨੂੰ ਤੁਹਾਡੇ ਕੋਲੋਂ ਸੁਣ ਕੇ ਪਤਾ ਲੱਗਾ ਕਿ ਪੰਜਾਬ ਸਰਕਾਰ ਨੇ ਸ਼੍ਰੀ ਅਨੰਦਪੁਰ ਸਾਹਿਬ ਨੂੰ, ਅੰਮ੍ਰਿਤਸਰ ਸਾਹਿਬ ਨੂੰ ਔਰ ਤਲਵੰਡੀ ਸਾਬੋ, ਉਸ ਪਾਵਨ ਸਥਾਨਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦਾ ਜਿਹੜਾ ਕੋਈ ਮਤਾ ਹੈ ਉਹ ਪਾਸ ਕੀਤਾ ਹੈ। ਔਰ ਸਿੱਖ ਪੰਥ ਦੀ ਦਹਾਕਿਆਂ ਤੋਂ ਇਹ ਚਿਰੋਕਣੀ ਮੰਗ ਰਹੀ ਹੈ ਕਿ ਇਹਨਾਂ ਸ਼ਹਿਰਾਂ ਨੂੰ ਪਵਿੱਤਰ ਦਰਜਾ ਦਿੱਤਾ ਜਾਏ, ਕਿਉਂਕਿ ਇਹਨਾਂ ਸ਼ਹਿਰਾਂ ਦੇ ਬਿਲਕੁਲ ਹਦੂਦ ਦੇ ਨੇੜੇ, ਕੰਪਲੈਕਸ ਦੇ ਨੇੜੇ ਤੇੜੇ ਤੰਬਾਕੂ, ਸਿਗਰਟ, ਬੀੜੀ, ਮਾਸ, ਸ਼ਰਾਬ ਆਦਿ ਦੀਆਂ ਜਿਹੜੀਆਂ ਦੁਕਾਨਾਂ ਨੇ ਉਹ ਖੁੱਲ੍ਹੀਆਂ ਹੋਈਆਂ ਨੇ। ਆਸ-ਪਾਸ ਇਹਨਾਂ ਪਦਾਰਥਾਂ ਦੀ ਵਰਤੋਂ ਕੀਤੀ ਜਾਂਦੀ ਹੈ, ਸੇਵਨ ਕੀਤਾ ਜਾਂਦਾ ਹੈ। ਜੇਕਰ ਸਰਕਾਰ ਨੇ ਐਸਾ ਐਲਾਨ ਕੀਤਾ ਤਾਂ ਬੜੀ ਖੁਸ਼ੀ ਦੀ ਗੱਲ ਹੈ ਔਰ ਇਹਨੂੰ ਅਮਲ ਦੇ ਵਿੱਚ ਵੀ ਲਿਆਉਣਾ ਬੜਾ ਜ਼ਰੂਰੀ ਹੈ। ਔਰ ਅਸੀਂ ਸਰਕਾਰ ਦੇ ਇਸ ਫੈਸਲੇ ਦੀ ਸ਼ਲਾਘਾ ਕਰਦੇ ਹਾਂ, ਕਿਉਂਕਿ ਸਰਕਾਰ ਨੇ ਜੇਕਰ ਇਹਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦਾ ਐਲਾਨ ਕੀਤਾ ਤੇ ਇਹ ਬੜੀ ਖੁਸ਼ੀ ਦੀ ਗੱਲ ਹੈ। ਔਰ ਅਸੀਂ ਸਾਰੇ ਇਸ ਗੱਲ ਦਾ ਸਹਿਯੋਗ ਵੀ ਕਰੀਏ ਕਿ ਇਹ ਬਹੁਤ ਵਧੀਆ ਉੱਦਮ ਤੇ ਉਪਰਾਲਾ ਹੈ, ਤਾਂ ਕਿ ਇਹਨਾਂ ਸ਼ਹਿਰਾਂ ਦੀ ਜਿਹੜੀ ਪਵਿੱਤਰਤਾ ਹੈ ਉਹ ਕਾਇਮ ਰੱਖੀ ਜਾ ਸਕੇ, ਕਿਉਂਕਿ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਇਸ ਪਾਵਨ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਬਾਰੇ ਜ਼ਿਕਰ ਕੀਤਾ ਹੈ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਅੱਧੋ ਪੁਰਖ ਵਿਧਾਤੈ ਤਾਂ ਤੂੰ ਸੋਹਿਆ, ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰ ਹਾ ਨਾਨਕ ਕਸਮ ਰਜਾਹੇ ਨਾਇ ਰਾਮਦਾਸ ਸਰ। ਇਸ ਸਾਰੇ ਸ਼ਹਿਰ ਦਾ ਜ਼ਿਕਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੀਤਾ ਹੈ ਤੇ ਇਸ ਸ਼ਹਿਰ ਦੇ ਪਵਿੱਤਰਤਾ ਕਾਇਮ ਰੱਖਣੀ ਸਾਡਾ ਸਭ ਦਾ ਫਰਜ਼ ਬਣਦਾ ਹੈ। ਬੜੀ ਖੁਸ਼ੀ ਦੀ ਗੱਲ ਹੈ ਕਿ ਜੇਕਰ ਇਸ ਮੌਕੇ ਤੇ ਸਰਕਾਰ ਵੱਲੋਂ ਇਹ ਐਲਾਨ ਕੀਤਾ ਹੈ ਔਰ ਇਹਨੂੰ ਅਮਲੀ ਜਾਮਾ ਪਹਿਨਾਇਆ ਜਾਣਾ ਬੜਾ ਜ਼ਰੂਰੀ ਹੈ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਵਸਾਈ ਹੋਈ ਨਗਰੀ ਸ਼੍ਰੀ ਅਨੰਦਪੁਰ ਸਾਹਿਬ, ਸੰਗਤਾਂ ਵੱਲੋਂ ਉਹਨੂੰ ਵੀ ਜ਼ਿਲ੍ਹਾ ਬਣਾਉਣ ਦੀ, ਵੱਖਰਾ ਜ਼ਿਲ੍ਹਾ ਬਣਾਉਣ ਦੀ ਮੰਗ ਕੀਤੀ ਜਾ ਰਹੀ ਹੈ, ਜਿੱਥੇ ਪਵਿੱਤਰ ਸ਼ਹਿਰ ਐਲਾਨਿਆ, ਕੀ ਲੱਗਦਾ ਕਿ ਉੱਥੇ ਜ਼ਿਲ੍ਹਾ ਵੀ ਬਣਾ ਦੇਣਾ ਚਾਹੀਦਾ?
ਦੇਖੋ, ਜੇ ਸੰਗਤ ਨੇ ਮੰਗ ਕੀਤੀ ਹੈ ਤੇ ਸੰਗਤ ਦੀ ਮੰਗ ਨੂੰ ਮੁੱਖ ਰੱਖਦਿਆਂ ਹੋਇਆਂ ਸਰਕਾਰ ਨੂੰ ਇਹ ਜਿਹੜਾ ਐਲਾਨ ਹੈ ਉਹ ਕਰ ਦੇਣਾ ਚਾਹੀਦਾ। ਵੈਸੇ ਤੇ ਇਹ ਬਹੁਤ ਵੱਡੀ ਨਗਰੀ ਹੈ, ਕਿਉਂਕਿ ਖਾਲਸੇ ਦਾ ਇਹ ਕਹਿ ਲਈਏ ਕਿ ਖਾਲਸੇ ਦੀ ਰਾਜਧਾਨੀ ਹੀ ਹੈ, ਕਿਉਂਕਿ ਬਹੁਤ ਵੱਡਾ ਸਥਾਨ ਹੈ ਦੀਨ ਦੁਨੀਆ ਦੇ ਵਿੱਚ ਜਿੱਥੇ ਸਤਿਗੁਰਾਂ ਨੇ ਖਾਲਸਾ ਪੰਥ ਨੂੰ ਪ੍ਰਗਟ ਕੀਤਾ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ। ਜੇਕਰ ਉੱਥੋਂ ਦੀ ਤਰੱਕੀ ਵਾਸਤੇ ਕੋਈ ਹੋਰ ਯਤਨ ਕੀਤੇ ਜਾ ਰਹੇ ਨੇ ਤੇ ਇਹ ਅੱਛਾ ਕਦਮ ਹੈ।
ਐਸਜੀਪੀਸੀ ਦੇ YouTube channel ਤੋਂ ਬਾਅਦ ਹੁਣ ਇੱਕ ਸਿੱਖ ਪ੍ਰਚਾਰਕ ਗਿਆਨੀ ਹਰਪਾਲ ਸਿੰਘ ਦਾ ਵੀ YouTube channel ਬੰਦ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਧਾਰਮਿਕ ਤੇ ਸਮਾਜਿਕ ਮੰਡਲਾਂ ਵਿੱਚ ਇਸ ਨੂੰ ਲੈ ਕੇ ਚਰਚਾ ਹੋਰ ਤੇਜ਼ ਹੋ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਰਮ ਪ੍ਰਚਾਰਕ ਚੈਨਲ ਦੇ ਬੰਦ ਹੋਣ ਤੋਂ ਬਾਅਦ ਹੁਣ ਸਿੱਖ ਪ੍ਰਚਾਰਕ ਗਿਆਨੀ ਹਰਪਾਲ ਸਿੰਘ ਦਾ ਨਿੱਜੀ YouTube channel ਵੀ ਬੰਦ ਕਰ ਦਿੱਤਾ ਗਿਆ। ਸਿੱਖ ਪ੍ਰਚਾਰਕਾਂ ਖਿਲਾਫ ਲਗਾਤਾਰ ਹੋ ਰਹੀ ਕਾਰਵਾਈ ਨੇ ਧਾਰਮਿਕ ਤੇ ਸਮਾਜਿਕ ਮੰਡਲਾਂ ਵਿੱਚ ਚਰਚਾ ਨੂੰ ਹੋਰ ਤੀਬਰ ਕਰ ਦਿੱਤਾ ਹੈ, ਜਿਸ ਤੇ ਪ੍ਰਤੀਕਿਰਿਆ ਦਿੰਦੇ ਹੋਏ ਗਿਆਨੀ ਹਰਪਾਲ ਸਿੰਘ ਨੇ ਕਿਹਾ ਕਿ ਸੱਚ ਬੋਲਣ ਵਾਲਿਆਂ ਨੂੰ ਹਮੇਸ਼ਾ ਕੁਝ ਨਾ ਕੁਝ ਕੀਮਤ ਚੁਕਾਉਣੀ ਹੀ ਪੈਂਦੀ ਹੈ। ਹਾਲਾਂਕਿ ਇਸ ਘਟਨਾ ਨੇ ਸਿੱਖ ਧਾਰਮਿਕ ਵਾਤਾਵਰਣ ਵਿੱਚ ਅਜਿਹੇ ਕਦਮਾਂ ਬਾਰੇ ਗੰਭੀਰ ਸਵਾਲ ਖੜ੍ਹੇ ਕਰ ਦਿੱਤੇ ਹਨ।
ਜੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਇਹਦੇ ਜਿਹੜੇ ਆ ਉਹ ਕੀਮਤਾਂ ਅਦਾ ਕਰਨੀਆਂ ਪੈ ਸਕਦੀਆਂ, ਤੇ ਫਿਰ ਉਹਨਾਂ ਦੀ ਗੱਲ ਕਰਨੀ ਵੀ ਕਿਹੜੀ ਸੌਖੀ ਆ। ਉਹ ਇਨਸਾਨ ਹੀ ਬਦਲਦੇ ਆ, ਬਿਰਤੀਆਂ ਨਹੀਂ ਬਦਲਦੀਆਂ। ਤੇ ਅੱਜ ਫੇਰ ਲੋੜ ਹੈ ਕਿ ਅਧਿਕਾਰ, ਹੱਕ, ਭਾਵਨਾਵਾਂ, ਜਜ਼ਬਾਤ ਸਾਰਿਆਂ ਨੂੰ ਜਿਹੜੇ ਆ ਉਹ ਜਿਊਣ ਦਾ ਹੱਕ ਹੋਵੇ। ਸੋ ਬਹੁਤ ਕੁਝ ਹੈ ਜਿਹੜਾ ਨਜ਼ਰ ਆ ਰਿਹਾ, ਪਰ ਇਹ ਹੈ ਵੀ ਜਿੰਨਾ ਸਿਤਮ ਹੁੰਦਾ, ਜਿੰਨਾ ਜ਼ੁਲਮ ਹੁੰਦਾ, ਉਨੀ ਚੇਤਨਾ ਵੀ ਆਉਂਦੀ ਆ। ਇਹ ਵੀ ਭਲਾ ਹੋ ਰਿਹਾ ਸਰ।
ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੈਨਲ ਬੈਨ ਕੀਤਾ ਗਿਆ, ਉਸ ਤੋਂ ਬਾਅਦ ਤੁਹਾਡਾ ਕਰ ਦਿੱਤਾ ਗਿਆ। ਇਹਦੇ ਬਾਰੇ ਕੋਈ ਸ਼੍ਰੋਮਣੀ ਕਮੇਟੀ ਕੋਈ ਉਪਰਾਲਾ ਕਰੇਗੀ?
ਚਲੋ ਉਹ ਤੇ ਸੰਸਥਾਤਮਕ ਤੌਰ ਤੇ ਉਹਨਾਂ ਦੀ ਕੀ ਜ਼ਿੰਮੇਵਾਰੀ, ਕੀ ਕਰਦੇ ਆ, ਕੀ ਕਾਰਜ ਖੇਤਰ ਹੈ, ਮੈਨੂੰ ਪਤਾ ਨਹੀਂ, ਪਰ ਮੈਂ ਸਮਝਦਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ ਇਹ। ਇਦਾਂ ਦਾ ਤੇ ਬਹੁਤ ਕੁਝ ਹੋਇਆ ਹੋਣਾ ਅਜੇ। ਤੋ ਜੇ ਅਸੀਂ ਗੁਰੂ ਸਾਹਿਬ ਦੇ ਰਾਹ ਤੇ ਤੁਰਨਾ ਤੇ ਬਿਖਮ ਮਾਰਗ ਹੈ, ਇਹ ਤੇ ਬਹੁਤ ਛੋਟੀਆਂ ਛੋਟੀਆਂ ਗੱਲਾਂ ਨੇ ਤੇ ਬਿਰਤੀਆਂ ਨਹੀਂ ਬਦਲਦੀਆਂ। ਉਹ ਜਿਹਦੀ ਤਾਕਤ, ਜਿਹਦੇ ਕੋਲ ਤਾਣ ਆ, ਉਹ ਡਰਾਉਣ ਦਾ ਯਤਨ ਕਰਦਾ।
ਡਰਾਉਣ ਵਾਲੇ ਜਿਹੜੇ ਤੁਸੀਂ ਕਹਿ ਰਹੇ ਹੋ ਸਰਕਾਰ ਦੇ ਨੁਮਾਇੰਦੇ ਨੇ, ਕਹਿਣਾ ਚਾਹੋਗੇ ਤੁਸੀਂ ਆਪਣੇ
ਜਿਹਨੇ ਜਿਹੜੇ ਵੀ ਆ, ਉਹ ਜਿਹਦੇ ਵੀ ਨੁਮਾਇੰਦੇ ਨੇ, ਪਤਾ ਨਹੀਂ ਕਿਹਨਾਂ ਦਾ ਅਧਿਕਾਰ ਖੇਤਰ ਹੈ, ਪਰ ਉਹ ਹਰ ਖੇਤਰ 'ਚ ਇਦਾਂ ਹੀ ਹੁੰਦਾ। ਜੇ ਤੁਸੀਂ ਸੱਚ ਦੀ ਗੱਲ ਕਰਦੇ ਹੋ, ਗੁਰੂ ਸਾਹਿਬ ਨੇ ਬਾਣੀ 'ਚ ਕਿਹਾ, ਇਹ ਮੇਰੀ ਕਹਿਣ ਦੀ ਕਥਨ ਨਹੀਂ ਹੈ ਕਿ ਜੇ ਕੋਈ ਬੋਲੇ ਸੱਚ ਕੂੜਾ ਜਰ ਜਾਵੇ, ਉਹਨੂੰ ਜਰਨਾ ਬਹੁਤ ਔਖਾ ਹੁੰਦਾ। ਤੇ ਜਿਹੜਾ ਵੀ ਤਾਣ ਕੋਈ ਲਾਉਂਦਾ ਫਿਰ ਉਹ ਕੋਸ਼ਿਸ਼ ਤੇ ਕਰਦਾ ਹੀ।
ਸੀਪੀ ਮੈਡਮ ਧਨਪ੍ਰੀਤ ਕੌਰ ਤੇਰਾਂ ਸਾਲ ਦੀ ਬੱਚੀ ਦੇ ਪਰਿਵਾਰ ਨਾਲ ਮੁਲਾਕਾਤ ਕਰਨ ਪਹੁੰਚੇ, ਜਿੱਥੇ ਉਹਨਾਂ ਨੇ ਮੀਡੀਆ ਨਾਲ ਵੀ ਇਸ ਮਾਮਲੇ ਵਿੱਚ ਹੁਣ ਤੱਕ ਦੀ ਕਾਰਵਾਈ ਸੰਬੰਧੀ ਗੱਲਬਾਤ ਕੀਤੀ।
ਜਲੰਧਰ ਵਿਖੇ ਇੱਕ ਅੰਮ੍ਰਿਤਧਾਰੀ ਸਿੱਖ ਵੱਲੋਂ ਆਪਣੇ ਗੁਆਂਢ ਵਿੱਚ ਰਹਿੰਦੀ ਤੇਰਾਂ ਸਾਲਾ ਬੱਚੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ। ਇਸ ਮਾਮਲੇ ਵਿੱਚ ਸੀਪੀ ਮੈਡਮ ਧਨਪ੍ਰੀਤ ਕੌਰ ਬੱਚੀ ਦੇ ਪਰਿਵਾਰ ਨਾਲ ਮੁਲਾਕਾਤ ਕਰਨ ਲਈ ਪਹੁੰਚੇ, ਜਿੱਥੇ ਉਹਨਾਂ ਨੇ ਮੀਡੀਆ ਨਾਲ ਵੀ ਇਸ ਮਾਮਲੇ ਸੰਬੰਧੀ ਹੁਣ ਤੱਕ ਦੀ ਕਾਰਵਾਈ ਬਾਰੇ ਗੱਲਬਾਤ ਕੀਤੀ।
ਮੈਮ, ਤੁਸੀਂ ਅੱਜ ਪਹੁੰਚੇ ਹੈਗੇ ਹੋ, ਪਰਿਵਾਰਕ ਮੈਂਬਰ ਨਾਲ ਕੀ ਗੱਲ ਹੋਈ ਹੈ?
ਜੀ ਜੀ ਨਹੀਂ ਨਹੀਂ ਪਰਿਵਾਰਕ ਮੈਂਬਰਾਂ ਨੂੰ ਇਸ ਚੀਜ਼ ਦਾ ਭਰੋਸਾ ਦਿਵਾਇਆ ਕਿ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ, ਇਸ ਦੇ ਵਿੱਚ ਪੁਲਿਸ ਵੱਲੋਂ ਜੋ ਕਾਰਵਾਈ ਬਣਦੀ ਹੈ, ਅਸੀਂ ਉਹ ਪੂਰੇ ਤਰੀਕੇ ਨਾਲ ਕਰ ਰਹੇ ਹਾਂ ਜੀ, ਤੇ ਜਲਦ ਤੋਂ ਜਲਦ ਹੀ ਇਸ ਮੁਕੱਦਮੇ ਦੀ ਤਫਤੀਸ਼ ਨੂੰ ਮੁਕੰਮਲ ਕਰਕੇ ਅੱਗੇ ਵੀ ਇਸ ਦੇ ਵਿੱਚ ਜੋ ਕਰਨ ਵਾਲੀ ਚੀਜ਼ ਹੈਗੀ ਹੈ ਜੀ, ਉਹ ਆਪਾਂ ਗ੍ਰਿਫਤਾਰੀ ਕਰ ਚੁੱਕੇ ਹਾਂ, ਤੁਹਾਨੂੰ ਪਤਾ ਹੈ। ਸੋ ਅੱਗੇ ਵੀ ਜੋ ਆਪਾਂ ਇਸ 'ਚ ਕਰਨਾ ਹੈ, ਉਹ ਆਪਾਂ ਜਲਦ ਤੋਂ ਜਲਦ ਇਸ ਵਿੱਚ ਕਰਾਂਗੇ।
ਏਐਸਆਈ ਮੰਗਲ ਸਿੰਘ ਨੂੰ ਲੈ ਕੇ ਬੜੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਹੈ ਕਿ ਉਸਨੇ ਆਪਣੀ ਡਿਊਟੀ ਪੂਰੀ ਨਹੀਂ ਨਿਭਾਈ।
ਜੀ ਜੀ ਸਾਨੂੰ ਮੌਕੇ ਤੇ ਪਹਿਲੇ ਦਿਨ ਹੀ ਜਿਵੇਂ ਲੱਗਿਆ ਕਿ ਜਿਨ੍ਹਾਂ ਮੁਲਾਜ਼ਮਾਂ ਵੱਲੋਂ ਇਸ 'ਚ ਥੋੜੀ ਵਧੀਆ ਤਰੀਕੇ ਕਾਰਗੁਜ਼ਾਰੀ ਕੀਤੀ ਜਾ ਸਕਦੀ ਸੀ ਪਰ ਨਹੀਂ ਕੀਤੀ ਗਈ, ਉਸ ਤੇ ਅਸੀਂ ਫੌਰੀ ਤੌਰ ਤੇ ਐਕਸ਼ਨ ਲਿੱਤਾ ਹੈ। ਪਰਿਵਾਰ ਦੇ ਹੋਰ ਵੀ ਕੁਝ ਪੁਆਇੰਟਸ ਹਨ ਜਿਨ੍ਹਾਂ ਦੇ ਅਸੀਂ ਅੱਗੇ ਵੀ ਦੇਖ ਰਹੇ ਹਾਂ। ਠੀਕ ਹੈ, ਓਕੇ, thank you.
ਕੋਈ ਮਾਮਲਾ ਵੀ ਦਰਜ ਕੀਤਾ ਜਾ ਰਿਹਾ ਮੰਗਤ ਰਾਮ ਤੇ?
ਦੱਸ ਦਾਂਗੇ, ਦੱਸ।
ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਵਿਅਕਤੀ ਆਪਣੀ ਪਤਨੀ ਨੂੰ ਗੁਆਂਢ ਵਿੱਚ ਰਹਿੰਦੇ ਉਸਦੇ ਆਸ਼ਿਕ ਨਾਲ ਤੋਰ ਦਿੰਦਾ ਹੈ। ਹੁਣ ਇਸ ਮਾਮਲੇ ਨੂੰ ਲੈ ਕੇ ਉਕਤ ਲੜਕੀ ਮੀਡੀਆ ਸਾਹਮਣੇ ਆਈ ਹੈ।
ਮਾਮਲਾ ਬਸ ਇਹ ਕੁਛ ਇਹਨੇ ਥਾਂ ਦਾ ਕਿਹਾ ਸੀਗਾ, ਥਾਂ 'ਤੇ ਲੜਾਈ ਕੀਤੀ ਸੀਗੀ ਵੀ ਮੈਂ ਆ ਵੀ ਮੈਨੂੰ ਤੁਸੀਂ ਥਾਂ ਦੇ ਵੀ ਆਪਦਾ ਵੇਚ ਕੇ ਆਪਦੇ ਭਰਾਵਾਂ ਨੂੰ ਠਾਹ ਵੀ ਮੇਰੇ ਨਾਂ ਥਾਂ ਲਵਾ। ਥਾਂ ਪਿੱਛੇ ਵੀ ਇਹਨੇ ਹੁਣ ਜੇ ਤੱਕ ਵੀ ਰੌਲਾ ਪਾਉਂਦਾ ਸੀ ਵੀ ਮੇਰੇ ਨਾਂ ਥਾਂ ਕਰ ਦੇ, ਵੀ ਕੋਈ ਨਹੀਂ ਆਪਣੇ ਕੋਲੇ ਥਾਂ ਹੈ ਨਹੀਂ ਗੀ, ਥੋੜ੍ਹੀ ਹੈ, ਕੋਈ ਨਹੀਂ ਆਪਾਂ ਸ਼ਹਿਰ ਰਹਿ ਲਾਂਗੇ, ਤੇਰੇ ਭਰਾਵਾਂ ਨੂੰ ਕਹਿ ਕੇ ਉਹਨਾਂ ਨੂੰ ਠਾਹ ਵੀ ਮੇਰੇ ਨਾਂ ਥਾਂ ਕਰ। ਬਸ ਕੁਛ ਮੈਂ ਥਾਂ ਇਹਦੇ ਨਾਂ ਨਹੀਂ ਕੀਤੀ ਗੀ, ਕੁਛ ਤਾਂ ਕਰਕੇ ਇਹ ਮੇਰੇ ਖੱਤ ਪਿਆ ਹੋਇਆ ਗਾ ਵੀ ਹਾਂ ਮੇਰੇ ਥਾਂ ਨਾ ਕਰੇ ਬਸ।
ਜਿਹੜੇ ਉਹ ਹੱਥ ਫੜ ਕੇ ਮਤਲਬ ਜਾ ਰਹੇ ਆ, ਭੇਜੇ ਆ, ਉਹ ਕੀ ਮਤਲਬ?
ਹਾਂਜੀ, ਉਹ ਤੇ ਇਹਦੀ ਜ਼ਬਰਦਸਤੀ ਆ ਨਾ ਸਰ, ਇਹਨੇ ਮੈਨੂੰ ਜ਼ਬਰਦਸਤੀ ਨਾਲ ਕਰ ਇਹਨੇ ਉਹਦੇ ਹੱਥ 'ਚ ਹੱਥ ਫੜਾਇਆ, ਠੀਕ ਆ, ਇਹਨੇ ਘਰੋਂ ਕੱਢਿਆ ਜ਼ਬਰਦਸਤੀ ਨਾਲ।
ਹੂੰ।
ਮੇਰੀ ਮੰਮਾ ਲੈ ਕੇ ਵੀ ਗਈ ਹੈ ਵੀ ਚੱਲ ਕੋਈ ਨਹੀਂ ਵੀ ਗਲਤੀ ਹੋ ਗਈ, ਚੱਲ ਮੰਨ ਲਾ ਕੋਈ ਵੀ ਗਲਤੀ ਹੋ ਗਈ, ਤੂੰ ਰਿਕਾਰਡਿੰਗਾਂ ਪਿੱਛੇ ਲੜਾਈ ਕਰ ਲਈ ਆ ਤੇ ਚੱਲ ਵੀ ਮੰਨਦੇ ਆ ਕਿ ਚੱਲ ਇਹ ਤੋਂ ਗਲਤੀ ਹੋ ਗਈ, ਪਰ ਗਲਤੀ ਕੋਈ ਵੀ ਨਹੀਂ ਸੀ, ਸਿਰਫ ਇਕੱਲੀ ਰਿਕਾਰਡਿੰਗਾਂ ਦੀ ਗੱਲ ਸੀਗੀ। ਬਾਕੀ ਮੰਮੀ ਕਹਿੰਦੀ ਵੀ ਚੱਲ ਕੋਈ ਨਹੀਂ ਤੁਸੀਂ ਇਹਨੂੰ ਰੱਖ ਲਓ ਵੀ ਨਹੀਂ ਅਸੀਂ ਲੈ ਕੇ ਜਾਂਦੇ, ਵੀ ਚੱਲ ਜਵਾਕਾਂ ਬਾਰੇ ਸੋਚ ਲਾ। ਕਹਿੰਦਾ ਨਹੀਂ ਮੈਂ ਮੇਰੇ ਘਰੇ ਵੜਨੀ ਨਹੀਂ ਚਾਹੀਦੀ, ਕਹਿੰਦਾ ਬਸ ਤੂੰ ਜਾ ਵੜਾ ਆਪਦੇ ਘਰੇ ਜਾ ਵੜਾ, ਮੈਂ ਨਹੀਂ ਤੈਨੂੰ ਰੱਖਣਾ ਗਾ ਬਸ।
ਕਿੰਨੇ ਬੱਚੇ ਨੇ ਤੁਹਾਡੇ?
ਚਾਰ ਬੱਚੇ ਹਾਂਜੀ, ਦੋ ਇੱਥੇ ਮੰਮਾ ਕੋਲੇ ਰਹਿੰਦੇ, ਦੋ ਉਹਨਾਂ ਕੋਲੇ ਆ।
ਦੋ। ਇਹ ਤੁਹਾਡੀ ਦੂਜੀ ਮੈਰਿਜ ਜਿਹੜੀ ਇਹਦੇ ਨਾਲ ਹੋਈ?
ਹਾਂਜੀ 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 ਹਾਂਜੀ।
ਪਹਿਲਾਂ ਹੋਰ ਮੈਰਿਜ ਹੋਈ ਹੈ।
ਬਾਕੀ ਇਹਨੇ ਆਪਦੇ ਬਾਰੇ ਤਾਂ ਕੁਛ ਨਹੀਂ ਦੱਸਿਆ ਵੀ ਮੈਂ ਪਹਿਲਾਂ ਵਿਆਹਿਆ ਸੀ ਜਾਂ ਨਹੀਂ, ਕਿਸੇ ਨੇ ਇਹਨੇ ਪਤਾ ਹੈ ਕੁਛ ਕਿਹਾ ਹੀ ਨਹੀਂ ਗਾ। ਉਹ ਤਾਂ ਮੈਂ ਕਹਿ ਰਹੀ ਹਾਂ ਨਾ ਵੀ ਹਾਂ ਇਹਦੇ ਪਹਿਲਾਂ ਤਿੰਨ ਵਿਆਹ ਹੋਏ ਆ, ਫਿਰ ਮੈਨੂੰ ਲੈ ਕੇ ਆਇਆ ਇਹ, ਹੁਣ ਅਜੇ ਵੀ ਇਹ ਨਹੀਂ ਟਿਕਦਾ ਗਾ।
ਜਿਹੜੇ ਇਲਜ਼ਾਮ ਲਾ ਰਹੇ ਆ ਵੀ ਕੋਈ ਐ ਸੰਬੰਧ ਸੀਗੇ ਜਾਂ ਮੈਨੂੰ ਨਸ਼ਾ ਦੇ ਦਿੰਦੇ ਸੀ, ਕੀ ਉਹ ਸੀਗਾ?
ਹਾਂਜੀ ਹਾਂਜੀ ਹਾਂ, ਉਹ ਕੋਈ ਗੱਲ ਨਹੀਂ ਸੀ, ਉਹ ਤਾਂ ਉਹ ਕੋਈ ਗੱਲ ਵੀ ਨਹੀਂ, ਉਹ ਤਾਂ ਇਹਨੇ ਸਿਰਫ ਨਜਾਇਜ਼ ਨਹੀਂ। ਬਾਕੀ ਇਹਦੇ ਭਰਾ ਕੋਲੇ ਉਹ ਆਉਂਦਾ ਜਾਂਦਾ ਸੀਗਾ, ਉਹ ਸਾਰਾ ਪਰਿਵਾਰ ਹੀ ਆਉਂਦਾ ਸੀਗਾ। ਬਾਕੀ ਇਹਨੇ ਉਹ ਮੁੰਡੇ ਨੂੰ ਪੁੱਛਿਆ ਵੀ ਤੂੰ ਰਾਤ ਨੂੰ ਵੀ ਘਰੇ ਆਉਣਾ, ਉਹਨੇ ਇਹੀ ਕਿਹਾ ਸੀ ਵੀ ਮੈਂ ਇਹਨਾਂ ਦੇ ਘਰੇ ਰਾਤ ਨੂੰ ਨਹੀਂ ਆਉਂਦਾ ਜਾਂਦਾ ਸੀਗਾ, ਆਉਂਦਾ ਸੀ ਤਾਂ ਸਿਰਫ ਤੇਰੇ ਭਰਾ ਕੋਲੇ ਆਇਆ ਸੀ। ਉਸ ਵੀ ਇਹਨੇ ਮੇਰੇ ਨਾਂ ਗਲਤ ਇਲਜ਼ਾਮ ਲਾ ਤਾ ਮੇਰੇ ਸਿਰ ਵੀ ਹਾਂ ਇਹ ਤੇਰੇ ਕਰਕੇ ਹੀ ਆਉਂਦਾ ਸੀਗਾ। ਆਉਣੀ ਜਾਣੀ ਤਾਂ ਉਹਨਾਂ ਦੀ ਪਹਿਲਾਂ ਤੋਂ ਹੀ ਸੀਗੀ, ਪਰ ਇਹਨੇ ਉਹਨਾਂ ਨੂੰ ਮੁੰਡੇ ਨੂੰ ਸਿਰਫ ਰੋਕਿਆ ਸੀ, ਉਹਦੇ ਪਰਿਵਾਰ ਨੂੰ, ਬਾਕੀ ਨੂੰ ਨਹੀਂ ਰੋਕਿਆ ਸੀਗਾ। ਜਾਂ ਮੈਨੂੰ ਉਹਨਾਂ ਦੇ ਘਰੋਂ ਆਉਣ ਤੋਂ ਰੋਕਿਆ ਸੀ ਜਾਂ ਉਹਨੂੰ ਰੋਕਿਆ ਸੀ, ਬਸ ਵੀ ਇਹਨਾਂ ਨੇ ਬਸ ਸਾਨੂੰ ਦੋਨਾਂ ਨੂੰ ਰੋਕ ਰੱਖਿਆ ਸੀ, ਆਪ ਇਹ ਜਾਂਦੇ ਆ।
ਹੁਣ ਤੁਹਾਡਾ ਤਲਾਕ ਹੋ ਗਿਆ?
ਹਾਂਜੀ, ਮੈਂ ਇਹਨੇ ਧੱਕੇ ਨਾਲ ਸਾਈਨ ਕਰਵਾ ਲਏ, ਤਲਾਕ ਇਹਨੇ ਕਰਵਾ ਲਏ।
ਤੁਸੀਂ ਹੁਣ ਕੀ ਮਤਲਬ ਉੱਥੇ ਜਾਣਾ ਚਾਹੁੰਦੇ ਹੋ ਕਿ ਇਹਨਾਂ ਨੂੰ ਕੀ ਕਰਨਾ?
ਨਹੀਂ, ਫਿਰ ਮੈਂ ਵਧੀਆ ਮੇਰਾ ਖਹਿੜਾ ਛੁੱਟ ਗਿਆ ਇਹਦੇ ਨਾਲੋਂ, ਮੈਂ ਉੱਥੇ ਜਾ ਕੇ ਕੀ ਕਰਨਾ ਗਾ, ਸਾਰੀ ਉਮਰ ਮੈਂ ਕੁੱਟ ਥੋੜ੍ਹੀ ਖਾਣੀ, ਇੰਨਾ ਜਲੀਲ ਹੋਈ ਹਾਂ, ਪੰਜ ਛੇ ਸਾਲ ਹੋ ਚੱਲੇ ਆ।
ਹੂੰ।
ਦਾਖਾ ਵਿਖੇ ਸਥਿਤ ਗੈਰ ਕਾਨੂੰਨੀ ਨਸ਼ਾ ਛੁਡਾਊ ਕੇਂਦਰ ਖਿਲਾਫ ਪੁਲਿਸ ਤੇ ਮੈਡੀਕਲ ਟੀਮ ਵੱਲੋਂ ਕਾਰਵਾਈ ਕਰਦਿਆਂ ਜਿੱਥੇ ਇਸ ਕੇਂਦਰ ਨੂੰ ਸੀਲ ਕਰ ਦਿੱਤਾ ਗਿਆ, ਉੱਥੇ ਹੀ ਇੱਥੇ ਬੰਦ ਪੱਚੀ ਨੌਜਵਾਨਾਂ ਨੂੰ ਵੀ ਛੁਡਾਇਆ ਗਿਆ। ਫਿਲਹਾਲ ਪੁਲਿਸ ਵੱਲੋਂ ਦੋ ਵਿਅਕਤੀਆਂ ਤੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਦਾਖਾ ਵਿੱਚ ਸ਼ਹੀਦਾਂ ਦੀ ਜਗ੍ਹਾ ਨਜ਼ਦੀਕ ਬਿਲਡਿੰਗ ਵਿੱਚ ਚੱਲ ਰਹੇ ਇੱਕ ਗੈਰ ਕਾਨੂੰਨੀ ਨਸ਼ਾ ਛੁਡਾਊ ਕੇਂਦਰ ਦਾ ਪਰਦਾਫਾਸ਼ ਕਰਦਿਆਂ ਪੁਲਿਸ ਅਤੇ ਮੈਡੀਕਲ ਟੀਮ ਵੱਲੋਂ ਇੱਕ ਕਮਰੇ ਵਿੱਚ ਬੰਦ ਪੱਚੀ ਨੌਜਵਾਨਾਂ ਨੂੰ ਛੁਡਵਾਇਆ ਗਿਆ, ਜਿਨ੍ਹਾਂ ਨੂੰ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਇਸ ਮੌਕੇ ਡੀਐਸਪੀ ਵਰਿੰਦਰ ਸਿੰਘ ਖੋਸਾ ਨੇ ਦੱਸਿਆ ਕਿ ਇਸ ਕਾਰਵਾਈ ਦੌਰਾਨ ਦੋ ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਗਿਆ ਹੈ, ਜਿਨ੍ਹਾਂ ਦੀ ਗ੍ਰਿਫਤਾਰੀ ਲਈ ਤੇਜ਼ੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ।
ਲੁਧਿਆਣਾ ਦਿਹਾਤੀ ਦੇ ਥਾਣਾ ਦਾਖਾ ਵਿਖੇ ਸਾਨੂੰ ਇੱਕ illegal rehab de addiction centre ਦੀ ਇਨਫੋਰਮੇਸ਼ਨ ਮਿਲੀ ਸੀ, ਜਿਸ ਵਿੱਚ ਕੰਪਲੇਨੈਂਟ ਨੇ ਦੱਸਿਆ ਸੀ ਕਿ ਦਾਖੇ ਪਿੰਡ ਦੇ ਵਿੱਚ ਇਲੀਗਲ ਤੌਰ ਤੇ ਰੀਹੈਬ ਸੈਂਟਰ ਚਲਾਇਆ ਜਾਂਦਾ ਵਾ, ਜਿਸ ਵਿੱਚ ਕਰੀਬ ਪੱਚੀ ਦੇ ਕਰੀਬ ਮਰੀਜ਼ਾਂ ਨੂੰ ਡਰੱਗ ਐਡਿਕਸ਼ਨ ਰੱਖਿਆ ਗਿਆ ਵਾ ਤੇ ਉੱਥੇ ਬਹੁਤ ਹੀ ਗੰਦੇ ਹਾਲਾਤ, ਅਨਹਾਈਜੀਨਿਕ ਕੰਡੀਸ਼ਨਸ, ਬਾਕੀ ਖਾਣ ਪੀਣ ਦਾ, ਰਹਿਣ ਸਹਿਣ ਦਾ ਬਹੁਤ ਹੀ ਮਾੜਾ ਪ੍ਰਬੰਧ ਆ ਤੇ ਬਿਲਕੁਲ ਅ, ਚੰਗੇ ਤਰੀਕੇ ਨਾਲ ਇਲਾਜ ਵੀ ਨਹੀਂ ਕੀਤਾ ਜਾਂਦਾ। ਜਿਸ ਤੋਂ ਬਾਅਦ ਅਸੀਂ ਇੱਕ ਚਿੱਠੀ ਅ, ਸਿਵਲ ਸਰਜਨ ਸਾਹਿਬ ਲੁਧਿਆਣਾ ਨੂੰ ਲਿਖੀ ਸੀ, ਜਿਨ੍ਹਾਂ ਵੱਲੋਂ ਤਿੰਨ ਡਾਕਟਰਾਂ ਦੀ ਟੀਮ ਗਠਿਤ ਕੀਤੀ ਗਈ ਸੀ, ਜਿਸ ਵਿੱਚ ਡਾਕਟਰ ਹਰਕਮਲ ਕੌਰ, ਅ, ਡਾਕਟਰ ਵਿਨੋਦ ਕੁਮਾਰ ਤੇ ਦਵਿੰਦਰ ਸਿੰਘ, ਇਹਨਾਂ ਤਿੰਨਾਂ ਡਾਕਟਰਸ ਵੱਲੋਂ ਪੁਲਿਸ ਪਾਰਟੀ ਨਾਲ ਲੈ ਕੇ ਇੱਕ ਸਾਂਝੀ ਰੇਡ ਕੀਤੀ ਗਈ ਸੀ, ਜਿਸ ਰੇਡ ਕਰਨ ਤੇ ਸਾਨੂੰ ਪਾਇਆ ਗਿਆ ਕਿ ਉੱਥੇ ਇੱਕ ਇਲੀਗਲ ਤੌਰ ਤੇ ਅ, ਬਿਲਕੁਲ ਬੰਦ ਜਗ੍ਹਾ 'ਚ ਇੱਕ ਕਮਰੇ ਦੇ ਵਿੱਚ ਪੱਚੀ ਮਰੀਜ਼ਾਂ ਨੂੰ ਰੱਖਿਆ ਗਿਆ ਸੀ, ਜਿਨ੍ਹਾਂ ਨੂੰ ਬਾਹਰੋਂ ਲੋਕ ਲਗਾਇਆ ਗਿਆ ਸੀ ਤੇ ਉਹਨਾਂ ਦੀ ਕੰਡੀਸ਼ਨ, ਹਾਲਤ ਬਹੁਤ ਅੰਦਰ ਮਾੜੀ ਸੀ। ਨਾ ਕੋਈ ਉਹਨਾਂ ਨੂੰ ਟਾਈਮ ਤੇ ਕੋਈ ਮੈਡੀਸਨ ਦਿੱਤੀ ਜਾਂਦੀ ਸੀ, ਨਾ ਖਾਣਾ ਦਿੱਤਾ ਜਾਂਦਾ ਸੀ। ਕਈਆਂ ਦੇ ਤਾਂ ਬਹੁਤ ਡੂੰਘੇ ਡੂੰਘੇ ਜ਼ਖਮ ਵੀ ਹੋਏ ਪਏ ਸਨ, ਬਟ ਉਹਨਾਂ ਦੀ ਕੋਈ ਟੇਕ ਕੇਅਰ ਨਹੀਂ ਕੀਤੀ ਜਾਂਦੀ ਸੀ। ਜਿਸ ਤੋਂ ਬਾਅਦ ਅਸੀਂ ਮੌਕੇ ਤੇ ਪ੍ਰਮਾਣਿਤ ਕੋਈ ਕਾਗਜ਼, ਕੋਈ ਗਵਰਨਮੈਂਟ ਵੱਲੋਂ ਪਰਮਿਸ਼ਨ ਕੋਈ ਚੈੱਕ ਕੀਤੀ ਗਈ ਤਾਂ ਕਿਸੇ ਵੀ ਤਰੀਕੇ ਦੀ ਕੋਈ ਪਰਮਿਸ਼ਨ ਵੀ ਨਹੀਂ ਪਾਈ ਗਈ। ਸੋ ਅ, ਇਹਨਾਂ ਦਾ ਲੋਕ ਤੋੜ ਕੇ ਪੁਲਿਸ ਵਾਲਿਆਂ ਨੂੰ ਰੈਸਕਿਊ ਕਰਕੇ ਡਾਕਟਰਸ ਦੀ ਟੀਮ ਦੇ ਨਾਲ ਸਿਵਲ ਹਸਪੀਟਲ ਜਗਰਾਉਂ ਵਿਖੇ ਲਿਆਇਆ ਗਿਆ, ਜਿੱਥੇ ਇਹਨਾਂ ਦਾ ਸਾਰਿਆਂ ਦਾ ਮੈਡੀਕਲ ਹੋਇਆ ਵਾ। ਇਹਨਾਂ ਨੂੰ ਕਾਇਦੇ ਅਨੁਸਾਰ ਅ, ਕਿਸੇ ਨੂੰ ਮੈਡੀਸਨ ਦੀ ਲੋੜ ਆ ਜਾਂ ਐਡਮਿਟ ਕਰਨ ਦੀ ਲੋੜ ਆ, ਉਹਨਾਂ ਮੁਤਾਬਕ ਡਾਕਟਰਾਂ ਵੱਲੋਂ ਅਗਲੇਰੀ ਮਰੀਜ਼ਾਂ ਦੀ ਟੇਕ ਕੇਅਰ ਕੀਤੀ ਜਾ ਰਹੀ ਹੈ। ਇਸ ਦੇ ਨਾਲ ਨਾਲ ਜੋ ਇਲੀਗਲ ਸੈਂਟਰ ਚਲਾ ਰਹੇ ਸਨ, ਇਹ ਦੋ ਭਾਈਵਾਲ ਹਰਦੀਪ ਸਿੰਘ ਉਰਫ ਦੀਪਾ ਸਨ of Harpal Singh Chakla ਤੇ ਜਗਮਿੰਦਰ ਸਿੰਘ ਸਨ of Kirpal Singh ਪੱਤੀ ਜਲਾਲ ਦਾਖਾ, ਇਹਨਾਂ ਦੋਨਾਂ ਦੇ ਖਿਲਾਫ ਲੋਕਾਂ ਨੂੰ ਧੋਖੇ ਵਿੱਚ ਰੱਖ ਕੇ ਅਹ, ਉਹਨਾਂ ਤੋਂ ਪੈਸੇ ਬਟੋਰਨਾ ਚਾਰ ਸੌ ਵੀਹ ਤੇ ਉਹਨਾਂ ਨੂੰ ਬੰਦੀ ਬਣਾ ਕੇ ਰੱਖਣਾ, ਅਹ, ਦੋਨਾਂ ਸੈਕਸ਼ਨਾਂ ਦੇ ਤਹਿਤ ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾ ਰਿਹਾ। ਪੁਲਿਸ ਵੱਲੋਂ ਰੇਡਸ ਜਾਰੀ ਨੇ, ਬਹੁਤ ਜਲਦੀ ਇਹਨਾਂ ਨੂੰ ਅਰੈਸਟ ਕੀਤਾ ਜਾਊਗਾ। ਮੈਂ ਲੋਕਾਂ ਨੂੰ ਵੀ ਇਹ ਤਜਵੀਜ਼ ਕਰੂੰਗਾ ਕਿ ਅਗਰ ਤੁਹਾਡੇ ਕੋਈ ਵੀ ਡਰੱਗ ਐਡਿਕਟ ਹੈ, ਨਸ਼ਾ ਕਰਨ ਦਾ ਆਦੀ ਹੈ, ਤਾਂ ਸਰਕਾਰ ਵੱਲੋਂ ਪ੍ਰਮਾਣਿਤ ਸਰਕਾਰੀ ਹਸਪੀਟਲ ਦੇ ਵਿੱਚ ਬਹੁਤ ਅੱਛੀ ਫੈਸਿਲਿਟੀਜ਼ ਨਾਲ ਉੱਥੇ ਡਰੱਗ ਐਡਿਕਸ਼ਨ, ਨਸ਼ਾ ਛੁਡਵਾਇਆ ਜਾਂਦਾ ਵਾ। ਇਸ ਕਰਕੇ ਤੁਸੀਂ ਅਹ, ਕਿਸੇ ਦੇ ਕੀ ਬਹਿਕਾਵੇ ਵਿੱਚ ਆ ਕੇ, ਧੋਖੇ ਵਿੱਚ ਆ ਕੇ ਇਹੋ ਜਿਹੇ ਡੀ ਐਡਿਕਸ਼ਨ ਸੈਂਟਰਸ ਤੇ ਨਾ ਜਾਓ, ਜਿੱਥੇ ਨਸ਼ਾ ਤਾਂ ਕੀ ਛੱਡਣਾ, ਸਗੋਂ ਬੰਦੇ ਦਾ ਵੀ ਨੁਕਸਾਨ ਹੋ ਸਕਦਾ ਵਾ। ਇਸ ਕਰਕੇ ਇਸ ਚੀਜ਼ ਲਈ ਸਤਰਕ ਰਹੋ ਤੇ ਸਰਕਾਰ ਵੱਲੋਂ ਪ੍ਰਮਾਣਿਤ ਅ, ਨਸ਼ਾ ਛੁਡਾਊ ਕੇਂਦਰਾਂ ਤੇ ਹੀ ਆਪਣੇ ਰਿਲੇਟਿਵ ਜੋ ਨਸ਼ਾ ਕਰਦੇ ਨੇ ਜਾਂ ਕੋਈ ਜਾਣ ਪਛਾਣ 'ਚ ਕਰਦਾ ਵਾ, ਉਹਨਾਂ ਨੂੰ ਜਮ੍ਹਾਂ ਕਰਵਾਓ।